ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਦਰੋਂ ਦੇ ਮਹੀਨੇ ਦੁਆਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ, ਜੀਵ ਨੂੰ ਭੁਲੇਖਾ ਪੈ ਗਿਆ ਏ, ਭਰਮ ਪੈ ਗਿਆ ਏ। ਕੀ ਭਰਮ ਪਿਆ ਏ? ਵੀ ਇਹ ਜਿਹੜੀ ਮੇਰੀ ਕਾਇਆ ਹੈ ਸੁਥਿਰ ਰਹਿਣ ਵਾਲੀ ਹੈ। ਕਾਚੀ ਦੇਹ ਮੋਹ ਫੁਨ ਬਾਂਧੀ, ਸੱਠ ਕਠੋਰ ਕੁਚੀਲ ਕੋ ਗਿਆਨੀ, ਧਾਵਤ ਭਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗਤ ਨਹੀਂ ਜਾਣੀ। ਇਹ ਭਰਮ ਪੈ ਗਿਆ, ਇਹ ਸਰੀਰ ਜਿਹੜੀ ਕਾਇਆ ਏ ਇਹ ਬਿਲਕੁਲ ਕੱਚੀ ਏ, ਕਿਉਂਕਿ ਪੱਕੀ ਚੀਜ਼ ਨੂੰ ਢਹਿੰਦਿਆਂ ਦੇਰੀ ਲੱਗਦੀ ਏ। ਕੋਈ ਵੀ ਵਸਤੂ ਹੈ ਉਹਨੂੰ ਕੁਝ ਨਾ ਕੁਝ ਬਣਾਉਣ ਤੇ ਤੇ ਦੇਰੀ ਲੱਗਦੀ ਏ, ਢਾਉਣ ਤੇ ਵੀ ਦੇਰੀ ਲੱਗਦੀ ਏ। ਇਹ ਕਾਇਆ ਇੰਨੀ ਕੱਚੀ ਏ ਨਾ। ਹੁਣ ਪੰਜਾਂ ਤੱਤਾਂ ਦਾ ਸਰੀਰ ਰਚਿਆ, ਮੈਂ ਪਰਸੋਂ ਬੇਨਤੀ ਕਰ ਰਿਹਾ ਸੀ, ਅਪ ਤੇਜ ਬਾਏ ਪ੍ਰਿਥਵੀ ਆਕਾਸ਼ਾ, ਇਹ ਪੰਜ ਤੱਤ ਨੇ। ਹੁਣ ਦੱਸੋ, ਅੱਗ ਦਾ ਤੇ ਪਾਣੀ ਦਾ ਮੇਲ ਕੁਝ ਨਹੀਂ ਹੋ ਸਕਦਾ, ਹੁਣ ਮਿੱਟੀ ਦਾ ਤੇ ਪਾਣੀ ਦਾ ਕੁਝ ਮੇਲ ਨਹੀਂ ਹੋ ਸਕਦਾ। ਮਿੱਟੀ ਨੂੰ ਜਿਉਂ ਹੀ ਪਾਣੀ ਵਿੱਚ ਪਾਓਗੇ ਉਹ ਘੁਲ ਜਾਵੇਗੀ, ਥੱਲੇ ਬਹਿ ਜਾਵੇਗੀ, ਮੇਲ ਤੇ ਇਹਨਾਂ ਦਾ ਖਾਂਦਾ ਹੀ ਨਹੀਂ। ਹੁਣ ਜਿਸ ਵੇਲੇ ਆਪਾਂ ਕੋਈ ਮਕਾਨ ਬਣਾਈਦਾ ਏ, ਤੁਹਾਨੂੰ ਬਿਲਕੁਲ ਸਮਝ ਆ ਜਾਵੇ, ਅਗਰ ਜੇ ਸੀਮੈਂਟ ਦੇ ਵਿੱਚ ਮਿੱਟੀ ਪਾਈ ਜਾਵੇ ਤਾਂ ਉਹਦੀ ਪਕੜ ਨਹੀਂ ਹੁੰਦੀ, ਉਹਦਾ ਮਿਲਾਪ ਨਹੀਂ। ਜ਼ਰੂਰ ਆਪਾਂ ਨੂੰ ਸੀਮੈਂਟ ਦੇ ਵਿੱਚ ਰੇਤ ਪਾਈ ਜਾਂਦੀ ਏ, ਫਿਰ ਇੱਟਾਂ ਚਿਣੀਆਂ ਜਾਂਦੀਆਂ ਏ, ਫਿਰ ਉਹ ਪੱਕਾ ਕੋਠਾ ਤਿਆਰ ਹੋ ਜਾਂਦਾ ਏ। ਅਗਰ ਉਹ ਪੱਕਾ ਕੋਠਾ ਤਿਆਰ ਹੋ ਜਾਵੇ ਤੇ ਉਹਨੂੰ ਢਹਿਣ ਤੇ ਵੀ ਦੇਰ ਲੱਗੇਗੀ। ਇਹ ਜਿਹੜੀਆਂ ਹੁਣ ਪੰਜ ਧਾਤੂਆਂ ਨੇ, ਇਹਨਾਂ ਦਾ ਆਪਸ ਦੇ ਵਿੱਚ ਮਿਲਾਪ ਨਹੀਂ ਖਾਂਦਾ। ਸਾਹਿਬ ਜੀ ਕਹਿੰਦੇ ਜਲ ਧੋਵੈ ਬਹੁ ਦੇਹ ਅਮੀਤ ਸੁੱਧ ਕਹਾਂ ਹੋਏ ਕਾਚੀ, ਉੱਥੇ ਵੀ ਕੱਚਾ ਬੋਲ ਆ ਗਿਆ। ਇਹ ਸਾਨੂੰ ਭਰਮ ਪੈ ਗਿਆ ਹੈ। ਦੇਖੋ, ਇੱਕ ਮਾਚਸ ਦੀ ਡੱਬੀ ਦੀ ਤੀਲ ਹੈ, ਉਹਨੂੰ ਤੋੜੋਗੇ ਨਾ ਤੇ ਥੋੜਾ ਜਿਹਾ ਖੜਕਾ ਉਹਦਾ ਜ਼ਰੂਰ ਆਵੇਗਾ। ਇੱਕ ਦਰਖਤ ਦੇ ਨਾਲ ਪੱਤਾ ਲੱਗਾ ਏ, ਉਹ ਟੁੱਟੇਗਾ, ਉਹਦਾ ਵੀ ਖੜਕਾ ਆਵੇਗਾ। ਇਹ ਏਡੀ ਕੱਚਾ ਦੇਹੀ ਹੈ, ਇਹਦੇ ਚੋਂ ਸਵਾਸ ਨਿਕਲਦਿਆਂ ਖੜਕਾ ਆਉਂਦਾ ਹੀ ਨਹੀਂ। ਆਖੋ ਸਤਨਾਮ ਸ਼੍ਰੀ। ਤੇ ਇਹਨੂੰ ਭੁਲੇਖਾ ਪੈ ਗਿਆ ਵੀ ਇਹ ਮੇਰੀ ਜਿਹੜੀ ਕਾਇਆ ਹੈ ਨਾ, ਇਹ ਸਦਾ ਰਹਿਣ ਵਾਲੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਇਹ ਤਾਂ ਭਰਮ ਪੈ ਗਿਆ ਨਾ। ਹੁਣ ਦੇਖੋ ਜੀ, ਅਛਤ ਰਾਜ ਬਿਸ਼ਰਤ ਦੁੱਖ ਪਾਇਆ, ਸੋਗਤ ਭਈ ਹਮਾਰੀ, ਨਰਪਤ ਇੱਕ ਸਿੰਘਾਸਨ ਸੋਇਆ। ਇਹਦਾ ਥੋੜਾ ਜਿਹਾ ਮੈਂ ਖੁਲਾਸਾ ਕਰ ਦਿਆਂ। ਜਿਵੇਂ ਇੱਕ ਰਾਜਾ ਹੈ ਜੀ, ਉਹ ਆਪਣੇ ਸਿੰਘਾਸਨ ਆਸਨ ਤੇ ਸੁੱਤਾ ਹੋਇਆ ਹੈ। ਉਹਨੂੰ ਸੁੱਤੇ ਸੁੱਤੇ ਨੂੰ ਇੱਕ ਸੁਪਨਾ ਆਉਂਦਾ ਹੈ। ਉਹ ਸੁਪਨੇ ਦੇ ਵਿੱਚ ਭਿਖਾਰੀ ਬਣ ਜਾਂਦਾ ਹੈ। ਵਜ਼ੀਰ ਉਹਦੇ ਕੋਲ ਨੇ, ਅਹਿਲਕਾਰ ਉਹਦੇ ਕੋਲ ਨੇ, ਤੇ ਜਿਸ ਵੇਲੇ ਇੱਕਦਮ ਉਹਨੂੰ ਜਾਗ ਆਉਂਦੀ ਏ, ਉਹ ਕਹਿੰਦਾ ਮੈਂ ਰਾਜਾ ਕੇ ਭਿਖਾਰੀ, ਨਰਪਤ ਇੱਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁੱਖ ਪਾਇਆ। ਰਾਜ ਹੁੰਦਿਆਂ ਹੋਇਆਂ ਵੀ ਜਦੋਂ ਰਾਜ ਤੋਂ ਵਿਛੜਦਾ ਤੇ ਦੁੱਖ ਪਾਉਂਦਾ ਏ। ਉਹ ਰਾਜੇ ਜਨਕ ਦੀ ਛੋਟੀ ਜਿਹੀ ਗਾਥਾ ਸਰਵਣ ਕਰਵਾਉਂਦੇ ਨੇ। ਕਹਿੰਦੇ ਉਹ ਸੁੱਤਾ ਹੋਇਆ ਸੀ ਸਿੰਘਾਸਨ ਤੇ ਜੀ, ਉਹ ਸੁੱਤੇ ਸੁੱਤੇ ਨੂੰ ਇੱਕ ਸੁਪਨਾ ਆਰੰਭ ਹੋ ਗਿਆ। ਸੁਪਨੇ ਵਿੱਚ ਉਹ ਕੀ ਵੇਖਦਾ ਏ? ਇੱਕ ਭਿਖਾਰੀ ਬਣ ਜਾਂਦਾ ਮਿਥਿਲਾਪੁਰੀ ਦਾ ਰਾਜਾ ਜਨਕ, ਤੇ ਸੁਪਨੇ ਦੇ ਵਿੱਚ ਹਰਿਦੁਆਰ ਪਹੁੰਚਦਾ। ਮੈਂ ਗੱਲ ਨੂੰ ਮੁਕਾਉਣ ਦਾ ਯਤਨ ਕਰਾਂ। ਬਹੁਤ ਭੁੱਖ ਲੱਗੀ ਹੋਈ ਏ ਤੇ ਮੰਗਣ ਕੇ ਜਿਸ ਵੇਲੇ ਕੁਝ ਮੰਗਣ ਵਾਸਤੇ ਚਾਹੁੰਦਾ ਮੈਨੂੰ ਮਿਲ ਜਾਵੇ ਖਾਵਾਂ, ਕੁਝ ਮਿਲਦਾ ਵੀ ਨਹੀਂ। ਆਸ਼ਰਮ ਦੇ ਵਿੱਚ ਪਹੁੰਚਦਾ ਏ, ਉੱਥੇ ਕਹਿੰਦਾ ਮੈਨੂੰ ਖਾਣ ਨੂੰ ਦਿਓ। ਖਿਚੜੀ ਦਾ ਭੰਡਾਰਾ ਚੱਲਦਾ ਹੁੰਦਾ ਏ। ਉਹ ਕਹਿੰਦੇ ਕੋਈ ਬਰਤਨ ਦੇ, ਉਹਦੇ ਵਿੱਚ ਖਿਚੜੀ ਪਾ ਦਈਏ। ਤੇ ਮੰਗ ਮੰਗ ਕੇ ਦੋ ਪੈਸੇ ਇਕੱਠੇ ਕਰਕੇ ਇੱਕ ਟੁੱਟਾ ਹੋਇਆ ਕਸੋਰਾ ਲੈਂਦਾ ਏ। ਜਿਸ ਵੇਲੇ ਉੱਥੇ ਪਹੁੰਚਦਾ, ਉਧਰੋਂ ਖਿਚੜੀ ਮੁੱਕ ਜਾਂਦੀ ਏ। ਕਹਿੰਦਾ ਮੈਨੂੰ ਦਿਓ, ਹੈ ਰਾਜਾ। ਔਰ ਜਿਸ ਵੇਲੇ ਉਹ ਖਿਚੜੀ ਜਿਹੜੀ ਹੈ ਬਾਲਟੀਆਂ ਨਾਲੋਂ ਖੁਰਚ ਖਰਚ ਕੇ ਉਹਦੇ ਕਸੋਰੇ ਵਿੱਚ ਪਾਉਂਦੇ ਨੇ, ਦੋ ਚਮਚੇ ਘਿਓ ਦੇ ਪਾ ਦਿੰਦੇ ਨੇ, ਬਾਹਰ ਆ ਕੇ ਸ਼ੱਕ ਲੱਗਦਾ ਏ। ਤੇ ਸੁਪਨੇ ਵਿੱਚ ਵੇਖਦਾ ਕੀ ਏ ਵੀ ਦੋ ਸੰਡੇ ਮਾਲੀ ਝੋਟੇ ਭਿੜਦੇ ਆ ਰਹੇ ਨੇ, ਇੱਕਦਮ ਉਹ ਰਾਜੇ ਦੇ ਉੱਤੇ ਚੜ੍ਹ ਜਾਂਦੇ। ਸੁਪਨੇ ਵਿੱਚ ਭਿਖਾਰੀ ਬਣਿਆ ਹੋਇਆ ਤੇ ਚੀਕਾਂ ਨਿਕਲ ਜਾਂਦੀਆਂ। ਕਹਿੰਦਾ ਰਾਜਾ ਕੇ ਭਿਖਾਰੀ। ਉਸ ਵੇਲੇ ਕਹਿੰਦਾ ਸੀ ਇਹ ਸੱਚ ਕੇ ਉਹ ਸੱਚ, ਬੜੇ ਬੜੇ ਰਿਖੀ ਮੁਨੀ ਕੈਦ ਕਰ ਦਿੱਤੇ ਸੀ। ਉਸ ਵੇਲੇ ਜਿਹੜਾ ਅਸ਼ਟਾਵਕਰ ਸੀ ਨਾ ਜੀ, ਉਹਦੇ ਪਿਤਾ ਨੂੰ ਵੀ ਕੈਦ ਕਰ ਦਿੱਤਾ। ਅਸ਼ਟਾਵਕਰ ਨਾਨਕਿਆਂ ਦੇ ਘਰ ਪਲਦਾ ਸੀ। ਜਿਸ ਵੇਲੇ ਆਪਣੇ ਮਾਂ-ਬਾਪ ਕੋਲ ਆਇਆ, ਕਹਿੰਦੇ ਪਿਤਾ ਕਿੱਥੇ ਆ? ਕਹਿਣ ਲੱਗੇ ਰਾਜੇ ਜਨਕ ਨੇ ਕੈਦ ਕੀਤਾ। ਕਾਰਨ ਕੀ ਇਹ ਪਤਾ ਲੱਗਾ। ਜਿਸ ਵੇਲੇ ਰਾਜੇ ਜਨਕ ਦੇ ਕੋਲ ਗਿਆ ਏ ਸਵਾਲ ਦਾ ਜਵਾਬ ਦੇਣ, ਬੜੀ ਤਕੜੀ ਸਭਾ ਲੱਗੀ ਹੋਈ ਸੀ। ਜਾ ਕੇ ਡੋਰ ਖੜਕਾਇਆ, ਕਹਿੰਦੇ ਕੌਣ ਹੈ? ਕਹਿੰਦੇ ਰਾਜੇ ਜਨਕ ਦਾ ਸਵਾਲ ਦਾ ਜਵਾਬ ਦੇਣਾ ਹੈ। ਕਹਿਣ ਲੱਗੇ ਕੱਲ੍ਹ ਨੂੰ ਤੁਹਾਨੂੰ ਟਾਈਮ ਦਿੱਤਾ ਜਾਵੇਗਾ। ਸਭਾ ਦੇ ਵਿੱਚ ਬੜੇ ਵਿਦਵਾਨ ਲੋਕ ਬੈਠੇ ਗਏ ਤੇ ਜਿਸ ਵੇਲੇ ਅਸ਼ਟਾਵਕਰ ਜਿਹੜਾ ਹੈ ਨਾ, ਜਿਸ ਵੇਲੇ ਸਭਾ ਦੇ ਵਿੱਚ ਆਉਣ ਲੱਗਾ, ਦਰਵਾਜ਼ੇ ਬੰਦ ਸੀ ਖੋਲੇ, ਤੇ ਉਸ ਵੇਲੇ ਜਿੰਨੀ ਸਭਾ ਲੱਗੀ ਹੋਈ ਸੀ ਉਹ ਅਸ਼ਟਾਵਕਰ ਦੇ ਸਰੀਰ ਵੱਲੇ ਵੇਖ ਕੇ ਸਾਰੇ ਖਿੜਖੜਾ ਕੇ ਹੱਸ ਪਏ। ਅਸ਼ਟਾਵਕਰ ਕਹਿੰਦਾ ਰਾਜਾ ਪਹਿਲਾਂ ਤੇ ਮੈਨੂੰ ਇਹ ਦੱਸ, ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਸੌਂ ਗਏ ਜੇ?
ਕਿ ਜਾਗਦੇ? ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿਣ ਲੱਗਾ, ਰਾਜਾ ਮੈਨੂੰ ਇਹ ਦੱਸ ਵੀ ਇਹ ਸਭਾ ਕਿੰਨਾਂ ਦੀ ਲੱਗੀ ਆ? ਕਹਿਣ ਲੱਗਾ ਜੀ ਵਿਦਵਾਨਾਂ ਦੀ। ਕਹਿੰਦਾ ਵਿਦਵਾਨਾਂ ਦੀ ਸਭਾ ਨਹੀਂ, ਇਹ ਤੇ ਚੰਮ ਵੇਖਣ ਵਾਲਿਆਂ ਦੀ ਸਭਾ ਲੱਗੀ ਹੋਈ ਓ। ਇਹ ਸਿਰਫ ਮੇਰੇ ਚਮੜੇ ਵਾਲੇ ਵੇਖ ਕੇ ਹੱਸੇ ਆ। ਕਹਿਣ ਲੱਗੇ ਸਵਾਲ ਕਰ। ਕਹਿੰਦਾ ਇਹ ਸੱਚ ਕਿ ਉਹ ਸੱਚ? ਅਸ਼ਟਾਵਕਰ ਕਹਿੰਦਾ ਨਾ ਇਹ ਸੱਚ ਨਾ ਉਹ ਸੱਚ। ਕਹਿੰਦਾ ਇਹ ਕੀ? ਕਹਿੰਦਾ ਜਿਵੇਂ ਦਾ ਗੁਪਤ ਰੂਪ ਦੇ ਵਿੱਚ ਸਵਾਲ ਆਇਆ ਏ, ਤਿਵੇਂ ਦਾ ਗੁਪਤ ਰੂਪ ਦੇ ਵਿੱਚ ਆਨਸਰ ਉੱਤਰ ਦੇ ਦਿੱਤਾ ਏ। ਜਿਸ ਵੇਲੇ ਪੁੱਛਣ ਦਾ ਯਤਨ ਕੀਤਾ, ਕਹਿਣ ਲੱਗੇ ਬ੍ਰਹਮ ਗਿਆਨ ਵਿੱਚ ਸੀ ਅਸ਼ਟਾਵਕਰ, ਸੁਣ, ਇੰਨਾ ਸਮਾਂ ਤੈਨੂੰ ਸੁਪਨਾ ਆਇਆ ਸੀ, ਤੂੰ ਭਿਖਾਰੀ ਬਣਿਆ ਸੀ, ਬੜੇ ਬੜੇ ਰਿਖੀ ਮੁਨੀ ਕੈਦ ਕੀਤੇ ਈ, ਤੈਨੂੰ ਪ੍ਰਾਸ਼ਤ ਕਰਨਾ ਪਵੇਗਾ, ਤੂੰ ਸੁਪਨਾ ਤੇ ਦੱਸਦਾ ਨਹੀਂ ਸੀ। ਇਹ ਗੱਲ ਕਹਿੰਦਾ ਸੀ ਮੈਂ ਭਿਖਾਰੀ ਬਣਿਆ ਸੁਪਨੇ 'ਚ, ਇਹੋ ਸੱਚ ਹੈ ਕਿ ਮੇਰਾ ਰਾਜ ਸੱਚਾ ਏ। ਖਿਆਲ ਕਰ। ਇੱਕ ਸੋਹਣਾ ਜਿਹਾ ਦ੍ਰਿਸ਼ਟਾਂਤ ਦਿੱਤਾ ਉੱਥੇ ਤੇ ਵਿਚਾਰ ਸਾਗਰ ਦੇ ਕਰਤਾ ਜੀ ਨੇ ਬੜਾ ਲੰਮੇਰੇ ਬੋਲ ਕਹੇ ਨੇ, ਸਮਝਾਉਣ ਵਾਸਤੇ ਮੈਂ ਸੌਖਾ ਜਿਹਾ ਬੋਲ ਲੈ ਲਵਾਂ। ਕਹਿਣ ਲੱਗੇ ਖਿਆਲ ਕਰ, ਜਿਵੇਂ ਇੱਕ ਬੰਦਾ ਹੈ, ਉਹਦੀ ਰੋਜ਼ ਦੀ ਖੁਰਾਕ ਇੱਕ ਪ੍ਰਸ਼ਾਦਾ ਹੈ, ਚਾਲੀ ਪ੍ਰਸ਼ਾਦੇ ਉਹਦੇ ਕੋਲ ਨੇ, ਰੋਟੀਆਂ ਕੋਲ ਨੇ। ਇੱਕ ਬੰਦਾ ਹੈ ਉਹਦੇ ਕੋਲ ਇੱਕ ਹੀ ਹੈ, ਉਹਦੀ ਵੀ ਖੁਰਾਕ ਇੱਕ ਪ੍ਰਸ਼ਾਦਾ ਹੀ ਹੈ। ਤੇ ਰਾਜਾ ਜਨਕ ਇਹ ਦੱਸ ਵੀ ਚਾਲੀਆਂ ਵਾਲਾ ਪਹਿਲਾਂ ਸਮਾਪਤ ਕਰੇਗਾ ਕਿ ਇੱਕ ਵਾਲੇ ਦੀ ਪਹਿਲਾਂ ਸਮਾਪਤੀ ਹੋਵੇਗੀ? ਤੇ ਉਸ ਵੇਲੇ ਰਾਜਾ ਜਨਕ ਕਹਿਣ ਲੱਗਾ ਲੈ ਦੱਸੋ, ਇਹ ਤੇ ਸਿੱਧੀ ਜਿਹੀ ਗੱਲ ਆ ਨਾ ਵੀ ਜਿਹਦੇ ਕੋਲ ਚਾਰ ਪ੍ਰਸ਼ਾਦੇ ਨੇ ਰੋਜ਼ ਇੱਕ ਖਾਂਦਾ ਉਹਦੇ ਚਾਲੀਆਂ ਦਿਨਾਂ 'ਚ ਖਤਮ ਹੋ ਜਾਣੇ ਨੇ, ਤੇ ਜਿਹਦੇ ਕੋਲ ਹੈ ਹੀ ਇੱਕ ਉਹਦਾ ਤੇ ਉਦੋਂ ਹੀ ਖਤਮ ਹੋ ਜਾਣਾ। ਸੁਣ ਰਾਜਾ, ਜਿਹੜਾ ਰਾਤ ਦਾ ਸੁਪਨਾ ਸੀ ਨਾ ਤੈਨੂੰ ਆਇਆ, ਉਹ ਤੇ ਇੱਕ ਪ੍ਰਸ਼ਾਦੇ ਵਰਗਾ ਸੀ, ਉਦੋਂ ਹੀ ਖਤਮ ਹੋ ਗਿਆ। ਤੇ ਯਾਦ ਰੱਖ, ਆ ਜਿਹੜਾ ਤੇਰਾ ਰਾਜ ਭਾਗ ਆ ਨਾ, ਮਨੁੱਖਾਂ ਦੇਹੀ ਹੈ, ਇਹ ਚਾਲੀ ਦਿਨਾਂ ਦੇ ਪ੍ਰਸ਼ਾਦੇ ਵਰਗੀ ਖਤਮ ਇਹਨੇ ਵੀ ਹੋ ਜਾਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਮਹਾਰਾਜ ਕਹਿੰਦੇ ਨੇ ਭਰਮ ਪੈ ਗਿਆ, ਭਰਮ ਤੋੜੇਗਾ ਕੌਣ? ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ, ਸਰਬ ਸੁਖਾ ਬਣੇ ਤੇਰੇ ਉਲ ਹੈ, ਭਰਮ ਕੇ ਪਰਦੇ ਸਤਿਗੁਰ ਖੋਲੇ ਪ੍ਰਮਾਣ ਦਈਏ। ਫੂਟੋ ਆਂਡਾ ਭਰਮ ਕਾ ਮਣੇ ਭਇਓ ਪ੍ਰਗਾਸ, ਕਾਟੀ ਬੇਰੀ ਪਗਹਿ ਤੇ ਗੁਰ ਕੀਨੀ ਬੰਦ ਖਲਾਸ। ਗੁਰੂ ਹੀ ਪਰਦੇ ਭਰਮ ਦੇ ਦੂਰ ਕਰ ਦੇਵੇਗਾ। ਡੀਕਨ ਕੌਲਾ ਤਉ ਲੋ ਜੋ ਮਨ ਕੇ ਭਰਮਾ, ਭਰਮ ਕਾਟੇ ਗੁਰ ਆਪਣੇ ਪਾਏ ਬਿਸ਼ਰਾਮਾ। ਛੋੜ ਜਾਹੇ ਸੇ ਕਰਹਿ ਕੁਰਾਲ, ਕਾਮਣ ਆਵੇ ਸੇ ਜੰਜਾਲ। ਸੰਗ ਨ ਚਾਲੈ ਤਿਨ ਸਿਉ ਹੀਤ, ਜੋ ਵੈਰਾਈ ਸੇਈ ਮੀਤ।
ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਤੋ ਸੋ ਰਚਿਓ ਮੀਠਾ। ਉਹ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨਾ ਬੂਝੇ ਆਵਣ ਜਾਣੇ, ਪਾਪ ਕਰੇ ਤਾਂ ਪਛੋਤਾਣੇ। ਇਹ ਭਰਮ ਪੈ ਗਿਆ ਸਥਿਰ ਕਰਕੇ ਪਾਪ ਕਮਾ ਲਿਆ ਏ। ਸਾਹਿਬ ਜੀ ਕਹਿੰਦੇ, ਭੇਦ ਭਰਮ ਕਰਤੱਤ ਭਰਮ ਪੁੰਨ ਸੰਗ ਭਰਮ ਵਿਕਾਰ, ਬ੍ਰਹਮ ਇਤਰ ਜਗ ਸਤ ਹੈ।
ਪਾਂਚੋ ਭਰਮ ਵਿਕਾਰ। ਅੱਜ ਕੀ ਮਹੀਨੇ ਵਿੱਚ ਉਪਦੇਸ਼ ਮਿਲਦਾ ਏ? ਭਾਦਰੋਂ ਦੇ ਮਹੀਨੇ ਦੁਆਰੇ ਭਰਮ ਨੂੰ ਕੱਢ ਦੇਣਾ ਏ, ਹੰਗਤਾ ਮਮਤਾ ਦੂਰ ਕਰ ਦੇਣੀ ਏ। ਸਮਝਣਾ ਏ ਇਸ ਸੰਸਾਰ ਦੇ ਵਿੱਚ ਮੈਂ ਪਰਾਹੁਣਾ। ਕਿਵੇਂ ਦਾ? ਜੈਸੇ ਰਹਿਣ ਪਰੌਣੇ ਉੱਠ ਚੱਲ ਸੈ ਪਰਭਾਤ। ਪੜੋ, ਜੈਸੇ ਰਹਿਣ ਪਰੌਣੇ ਉੱਠ ਚੱਲ ਸੈ ਪਰਭਾਤ। ਕਿਆ ਤੂੰ ਰਤਾ ਗ੍ਰਸਤ ਸਿਓ ਸਭ ਫੁੱਲਾਂ ਕੀ ਬਾਗਾਤ। ਮੇਰੀ ਮੇਰੀ ਕਿਆ ਕਰੈ ਜਿਣ ਦੀਆ ਸੋ ਪ੍ਰਭ ਲੋੜ। ਸਰ ਪਰ ਉਠੀ ਚੱਲਣਾ ਛੱਡ ਜਾਸੀ ਲੱਖ
ਕਰੋੜ।
ਕਰੋੜ।